ਉਹ ਬਾਈ ਜਦੋਂ ਤੁਸੀਂ ਸੌਦਾ ਕਰੋ ਜਾਂ ਪਰਾਂ ਵਗ ਜਾਓ।
ਕੋਈ ਨਹੀਂ।
ਨਹੀਂ ਆਏ ਨਹੀਂ, ਬੱਚੇ ਨਾਲ ਰੌਲਾ ਪਾਇਆ ਮੇਰਾ ਭਾਈ ਬਣ ਕੇ ਯਾਰ। ਹੈਂ ਪੈਸੇ ਕਰ ਲਓ ਕਰ ਲਓ ਕਰ ਲਓ।
ਕਹਿ ਦੇਣਾ ਸੌਦਾ, ਕੋਈ ਨੀ, ਕਰ ਲਾ ਸੌਦਾ ਕਰ ਲੈ। ਲੈ ਮੇੜਾ ਪੁੱਤਰ ਮੇੜਾ ਯਾਰ ਫਟਾਫਟ।
ਨੋਟ ਫੜਾ ਦੇ ਪੰਜ ਸੌ ਰੁਪਏ ਨੂੰ।
ਕੋਈ ਗੱਲ ਨਹੀਂ, ਪੱਚੀ ਵਾਲਾ ਪੱਚੀ ਵਾਲਾ ਯਾਰ।
ਆ ਨੋਟ ਬਦਲ ਕੇ ਦੇ ਮੈਨੂੰ ਹੋਰ ਯਾਰ, ਹੋਰ ਦੇ ਦੇ ਕੋਈ ਦਸ ਵੀ ਦੇ ਦੇ ਜੇ।
ਹਾਂ, ਇਹ ਨੋਟ ਨਹੀਂ ਚੱਲਦਾ
ਇਹ ਨੋਟ ਭੈਣ ਦਾ ਮੈਨੂੰ ਤੇਰਾ ਨਾ ਕੰਮ ਜਿਹਾ ਲੱਗਦਾ। ਉਹ ਹੋਰ ਕਿੱਥੋਂ ਕਹਿੰਦਾ ਤੂੰ ਯਾਰ?
ਚਾਚਾ। ਗੱਲ ਆਪ ਹੀ ਤੂੰ ਕਰ ਲੈ ਯਾਰ, ਮੈਂ ਕਿਹੜਾ ਕੋਈ ਨਜਾਇਜ਼। ਮੈਂ ਮੈਨੂੰ ਇੱਕ ਵਾਰੀ ਤੂੰ ਐਂ ਦੱਸ ਦੇ ਕਿੰਨੇ ਬੰਦੇ ਖੜੇ ਵੀ ਬੱਕਰੇ 'ਚ ਕੋਈ ਕਮੀ ਹੈਗੀ?
ਯਾਰ ਕਮੀ ਕਰਕੇ ਕਮੀ ਕਰਕੇ ਲਾਇਆ ਫਿਰ ਤੈਨੂੰ ਪੈਸੇ
ਚਾਰ ਦੰਦ ਬੱਚਾ ਵਾਲੇ ਬਸ। ਫਿਰ ਫਿਰ ਮੈਂ ਪਹਿਲਾਂ ਹੀ ਉਹਦਾ ਪਝੱਤਰ ਚਾਲੀ ਮੰਗੀ, ਉਹਦਾ ਕੀ? ਮੈਂ ਤਾਂ ਗੱਲ ਹੀ ਉਹੋ ਜਿਹੀ ਕੀਤੀ ਯਾਰ ਵੀ ਆਪਾਂ ਨੇ ਗੱਲ ਹੀ ਨਹੀਂ ਕੀਤੀ ਤੇਰੇ ਨਾਲ ਵੀ ਲੱਖ ਦੇ ਦੇ, ਅੱਸੀ ਦੇ ਦੇ, ਉਹਦਾ ਕੀ ਫਾਇਦਾ? ਉੱਚੇ ਮੱਥੇ ਦਾ ਬੱਚਾ ਪਿਓਰ,
ਨਾ ਫੜ ਹਜ਼ਾਰ ਰੁਪਇਆ ਹੋਰ ਪਾ ਦੇ
ਹਜ਼ਾਰ ਹੋਰ ਨਾਲ ਨਹੀਂ ਹੋਣਾ, ਕੀ ਫਾਇਦਾ ਮੈਂ ਕੱਚੇ ਖੱਲੇ।
ਫਿਰ ਹੁਣ ਇਕੱਠੀ ਮਾਰਾਂ ਦਸ ਹਜ਼ਾਰ।
ਹਾਂ, ਇਕੱਠਾ ਹੀ ਮਾਰਨਾ ਪੈਣਾ ਜੇ ਕਦਰ ਕਰ ਤੂੰ ਚੀਜ਼ ਦੀ।
ਤੂੰ ਦੱਸ ਦੇ ਚੱਲ ਸਹੀ ਕਿੰਨੇ ਦਾ ਦੇਵੇਂ।
ਹਾਂ
ਅੰਕਲ ਬਿਆਲੀ ਹਜ਼ਾਰ ਦੇ ਪੱਚੀ ਲਾਇਆ ਦੀ ਤੁਹਾਨੂੰ, ਛੱਬੀ ਲਾਤਾ।
ਤੈਨੂੰ ਲਾ ਦੀ ਮੈਂ ਪੱਚੀ ਛੱਬੀ ਦਾ।
ਹਾਂ ਕੋਈ ਗੱਲ ਨਹੀਂ।
ਹਾਂ ਛੱਬੀ ਲਾਤਾ, ਸਤਾਈ ਦਾ ਬੱਕਾ ਦੇ।
ਹਾਂ ਹਾਂ ਜੀ ਹਾਂ। ਨਹੀਂ ਚਾਚਾ ਹੁਣ
ਹੋਰ ਫਿਰ
ਮੈਂ ਬਿਆਲੀ ਹਜ਼ਾਰ ਕਹਤਾ ਦੱਸੇ ਵੀ ਯਾਰ,
ਸਾਡੇ ਵਾਹ ਯਾਰ ਇੱਕ ਮਿੰਟ।
ਮੈਂ ਚਾਲੀ ਹਜ਼ਾਰ ਦੇ ਦਵਾਂ ਤਰਸੇ ਬਸ ਪੂਰਾ ਚਾਲੀ ਹਜ਼ਾਰ ਦੇ ਵਿੱਚ।
ਹਾਂ ਇਹਨਾਂ ਨੇ ਬੱਕਰਾ ਰੱਖਣਾ ਘਰੇ,
ਮੈਂ ਵੀ ਰੱਖਣ ਵਾਸਤੇ ਇੰਨਾ ਰੱਖੇ, ਸੇਵਾ ਦੇ ਕੀ ਜਾਊਗਾ ਸਭ ਬੱਕਰਾ ਜਦੋਂ ਬਣਿਆ ਫਿਰ ਦੱਸਣਗੇ ਤੈਨੂੰ ਵੀ ਕੀ ਚੀਜ਼ ਬਣੀ ਆ। ਢਾਈ ਲੱਖ ਦਾ ਬੱਕਰਾ ਬਣਨਾ ਇਹ, ਉਹ ਤਾਂ ਕਿਸਮਤ ਆ।
ਇਹਦੇ ਗਾਹਾਂ ਦਾ ਇਹਨਾਂ ਦੇ ਕਰਮ ਨੇ ਯਾਰ, ਗਾਹਾਂ ਦਾ ਇਹ ਇਹ ਲਿੱਸਾ ਹੋ ਵੀ ਸਕਦਾ ਹੈ, ਇਹ ਰਾਜੀ ਹੋ ਸਕਦਾ, ਇਹ ਕੁਛ ਪਾਉਣਗੇ ਨਹੀਂ ਯਾਰ।
ਐ ਕਿਵੇਂ ਲਿੱਸਾ ਕਿਵੇਂ ਕਰ ਦੇਣਗੇ, ਐ ਕਿਵੇਂ ਹੋ ਜੂ? ਲੈ ਉਹ ਤਾਂ ਫਿਰ ਅਲੱਗ ਚੀਜ਼ ਹੈ। ਜੇ ਹੁਣ ਤੈਨੂੰ ਨਾ ਕੋਈ ਪਾਏ, ਤੇਰਾ ਵੀ ਦੋ ਦਿਨ ਅੰਦਰ ਵੜ ਜੂ ਢਿੱਡ ਜਿਹੜਾ ਕੱਢੀ ਫਿਰ ਤੋਲੇ ਵਰਗਾ।
ਇਹ ਮੇਰਾ ਨਹੀਂ ਨਿਬੜਦਾ ਫੜ।
ਹਾਂ ਬਸ ਇਹ ਤਾਂ ਹੁਣ ਖਾਣ ਤੇ ਸਾਰਾ ਕੁਝ।
ਛੱਬੀ ਸਤਾਈ
ਪੱਚੀ ਛੱਬੀ ਐ ਉਹ ਜਾਂ ਚੌਦਾਂ ਕੀ ਫਾਇਦਾ ਯਾਰ? ਤੂੰ ਗੱਲ ਪੱਕੀ ਕਰ ਜੇ ਲੈਣ ਵਾਲੀ ਯਾਰ, ਆਪਾਂ ਨੂੰ ਕੋਈ ਭਗਾਵਾ ਜੀ ਨਾ ਕਰ।
ਅਠਾਈ ਹਜ਼ਾਰ ਦਾ ਬੱਕਰਾ ਦੇ ਯਾਰ।
ਨਹੀਂ ਚਾਚੇ ਹੁਣ
ਯਾਰ ਹੁਣ ਬਾਤ ਕੀ ਕਹਾਂ ਮੈਂ ਤੈਨੂੰ ਯਾਰ, ਹੁਣ ਯਾਰ ਬੱਕਰਾ ਪੂਰਾ ਹੁਣ ਨਾ ਤਾਂ ਉੱਤਰ ਨਾ ਥੱਲੇ ਯਾਰ।
ਉੱਤਰਦਾ ਗਿਆ ਪੰਜ ਹਜ਼ਾਰ ਛੱਡਤਾ ਮੈਨੇ, ਆਲਾ ਪੰਜ ਸੌ ਛੱਡ ਕੇ ਖੜ ਜਾਂਦਾ। ਮੈਂ ਤੈਨੂੰ ਪੰਜ ਹਜ਼ਾਰ ਛੱਡਤਾ ਇਕੱਠਾ।
ਪੰਜ ਹਜ਼ਾਰ ਜੇ ਜੇ ਬੰਦੇ ਬੋਲਦੇ ਨੇ ਹੁਣ ਇਹ ਮਾਰਨੇ ਦਾ ਨਹੀਂ ਵਿਚਾਰੇ ਇਹ ਲੜਦਾ।
ਕੌਣ ਨਹੀਂ ਮਰਦੇ ਵੀ ਮਰਦੇ ਨੇ? ਬੱਕਰਾ ਲੈ ਜਾਣਾ, ਪੈਸੇ ਫੇਰ ਦੇ ਜਾਣ ਜੇ ਕਹਿੰਦੇ ਕੋਈ ਕਹਦੇ ਵੀ ਬੰਦਾ ਵੀ ਮਹਿੰਗਾ ਦਿੱਤਾ। ਹੋਰ ਦੱਸ ਲੈ, ਅੱਜ ਬੱਕਰਾ ਲੈ ਜਾਣਾ, ਪਹਿਲਾਂ ਬੱਕਰਾ ਕਿਸੇ ਨੂੰ ਦਿਖਾ ਲੈਣ, ਪਾਸ ਕਰਾ ਲੈਣ, ਜੇ ਕਹਿਤਾ ਵੀ ਬੱਕਰਾ ਮਹਿੰਗਾ ਭਾਈ ਮੇਰੇ ਘਰੇ ਛੱਡ ਜਾਓ ਬਸ। ਇਹ ਵੀ ਕਰ ਲੈਣਾ ਮੈਂ ਤਾਂ, ਐਂ ਦੱਸ।
ਆਹ ਫੜ ਯਾਰ ਬੱਕਰਾ ਜੀ ਦੇਣਾ ਉਦੋਂ ਕਹਾਂ ਮੈਂ ਤਾਂ ਲਾਉਂਗਾ ਇਹਨੂੰ ਪੈਸਾ ਪੁੱਛ ਕੇ, ਜਿੱਥੇ ਕਿ ਮੇਰੀ ਆਫਰ ਦੀ ਮਾਂ ਦਾ ਲਾ ਦੇ ਆਪਦੀ ਮਰਜ਼ੀ ਨਾਲ।
ਹੂੰ ਹਾਂ ਪੁੱਛ ਕੇ ਲਾਈ, ਲਾ ਦੇ ਲਾ ਦੇ ਲਾ ਦੇ।
ਬੱਕਰੇ ਤੀਹ ਹਜ਼ਾਰ ਦਾ ਇਹ ਤੂੰ ਕਹਾ ਹੁਣ ਭਾਈ ਆਪਦਾ ਇਹ
ਨਾ ਹੋਣਾ, ਨਹੀਂ ਹੋਣਾ, ਨਹੀਂ ਹੋਣਾ ਚਾਚਾ, ਨਹੀਂ ਹੋਣਾ।
ਹੋ ਕਿੱਥੇ ਹੋਊ ਹੁਣ, ਹੁਣ ਕਿੱਥੇ ਹੋਊ?
ਹਜ਼ਾਰ ਘੱਟ ਦੇ ਦੇ ਭਾਈ, ਮੈਂ ਤਾਂ ਇਹੀ ਕਹਿ ਸਕਦਾ।
ਲੈ ਇਹਦਾ ਹਜ਼ਾਰ ਦੇ ਮਜ਼ਾਕ ਖੜਾ ਮਤਲਬ ਪੰਜ ਇਕੱਠੀ ਮਾਰੇ ਯਾਰ।
ਚੱਲ ਆ ਜਾ ਹੁਣ
ਆ ਲੈ
ਉਹ ਖੜ ਜਾ ਕੋਈ ਨੀ
ਆ ਜਾ ਹੁਣ ਤੂੰ ਜਿੰਨਾ ਕਹਿਤਾ ਸੀ ਅਸੀਂ ਜ਼ਬਾਨ ਸਿਰੇ ਚੜਾ ਦਿੱਤੀ ਤੇਰੀ।
ਲੈ
ਚਲੋ ਕੋਈ ਗੱਲ ਨਹੀਂ ਅੰਕਲ, ਕੋਈ ਗੱਲ ਨਹੀਂ ਅੰਕਲ,
ਜਿੰਨੀ ਕਹੀ ਸੀ ਤੈਨੂੰ ਜ਼ਬਾਨ।
ਉਹ ਫਿਰ ਹੁਣ ਕਿਵੇਂ ਕਰੀਏ?
ਕੋਈ ਗੱਲ ਨਹੀਂ ਅੰਕਲ, ਕੋਈ ਗੱਲ ਨਹੀਂ।
ਦਿੰਦਾ ਨੀ ਉਹ ਬੱਕਰਾ ਤੂੰ?
ਜਿੰਨਾ ਮੈਂ ਤਾਂ ਦੇਣ ਵਾਸਤੇ ਆਇਆ ਬਸ ਦੇ ਦੇ ਬਸ, ਪੈਸੇ ਜੇ ਲੱਗੇ ਹੁੰਦੇ ਮੈਂ ਫੜਾਉਂਦਾ ਹੁਣ।
ਦੇ ਦੇ ਬੱਕਰਾ, ਵਧੀਆ ਪੈਸੇ ਲੱਗਦੇ ਨੇ, ਦੇ ਦੇ।
ਨਹੀਂ ਚਾਚਾ ਨਹੀਂ,
ਹੋਰ ਤੂੰ ਕਿੱਥੇ ਕਹਿੰਦਾ ਹੁਣ?
ਮੈਂ ਤੈਨੂੰ ਕਹਤਾ ਮੈਂ ਹਜ਼ਾਰ ਘੱਟ ਦੇ ਦੇ ਚਾਲੀ ਤੋਂ ਹੋਰ।
ਫਰਕ ਬਾਲਾ ਤਾਂ ਮੈਂ ਪੰਜੀ ਇਕੱਠੀ ਮਾਰਿਆ ਪੰਜ।
ਲੈ ਬੱਚਾ ਦੇਖ ਪਹਿਲਾਂ ਤੋੜ ਕੇ ਲੈ, ਐ ਜਿਹਾ ਹੱਡ ਬੱਚੇ ਤੇ ਕਿਸੇ ਕਿਸੇ ਦੀ ਲੱਗਦਾ, ਇਹ ਗੱਲ ਯਾਦ ਰੱਖੀ ਮੇਰੀ। ਲੈ ਮੱਥਾ ਦੇਖ ਲੈ ਬੱਚੇ ਦਾ
ਉਹ ਹੱਡ ਤਾਂ ਵਧੀਆ ਲੱਗਦਾ, ਪੈਸੇ ਪੈਸੇ ਵਧੀਆ ਲੱਗੇ।
ਬਸ। ਫਿਰ ਉਹ ਪੈਸੇ ਕਾਹਨੂੰ ਲੱਗੇ ਨੇ, ਕਾਟੂ ਵਾਲੇ ਪੈਸੇ ਲੱਗੇ ਨੇ ਤਾਂ ਤੀਹ ਹਜ਼ਾਰ ਦਾ ਵੱਢਣ ਵਾਲੇ ਲੈ ਜਾਣਗੇ ਇਹਨੂੰ, ਜਿਹਨੇ ਮਰਜ਼ੀ ਕੱਟਣ ਵਾਲੇ ਨੂੰ ਦੇ ਦਈਏ ਅਸੀਂ ਜਾ ਕੇ।
ਚਾਲੀ ਕਿਲੋ ਗੋਸ਼ਤ ਆ ਹੁਣੇ ਚ।
ਤੋਰੀ ਤੋਰੀ ਮਾੜਾ ਜਿਹਾ।
ਲੈ ਤੋਰ ਲਾ, ਲੈ ਖੁੱਲਾ ਛੱਡ ਲਾ ਲੈ। ਜੇ ਕੋਈ ਘਾਟ ਹੋ ਫੇਰ ਮੈਨੂੰ ਕਹੀਂ ਵਿੱਚ ਆਹ ਘਾਟ ਆ।
ਹਾਂ, ਤੂੰ ਦੱਸ ਲੈਂਦਾ ਹੁਣ ਤੇਰਾ ਮਨ ਕੀ ਕਹਿੰਦਾ ਯਾਰ?
ਤੂੰ ਜਿੰਨੇ ਕਿਹਾ ਸੀ ਤੇਰੇ ਫੁੱਲ ਚੜਾਤੇ ਉਹਨੇ, ਲੱਗੀ ਸਮਝ?
ਲੈ ਵੀ ਹੁੰਦਾ ਹੈ ਕਹਿੰਦਾ ਯਾਰ।
ਕੋਈ ਗੱਲ ਨਹੀਂ ਜੀ, ਕੋਈ ਗੱਲ ਠੀਕ ਹੈ ਜੀ ਅੰਕਲ ਜੀ, ਕੋਈ ਗੱਲ
ਉਹਨੇ ਤੇਰੀ ਜ਼ਬਾਨ ਤੇ ਫੁੱਲ ਚੜਾਤੇ। ਆ ਗਿਆਨੀ ਕੋਲੇ ਖੜਾ, ਕਿਉਂ ਗਿਆਨੀ? ਜਿੰਨੇ ਕਹੇ ਸੀ ਚੜਾਤੇ ਕਿ ਨਹੀਂ?
ਕੋਈ ਗੱਲ ਨਹੀਂ,
ਫਿਰ ਹੁਣ ਕਿੰਨਾ ਫਰਕ ਰਹਿ ਗਿਆ?
ਫਰਕ ਆ
ਫਿਰ ਫਿਰ ਚੁੱਪ ਚੁੱਪ ਕਰ ਜੀਏ।
ਬਸ। ਪੁੱਛ ਲੈ, ਪੁੱਛ ਲੈ, ਪੁੱਛ ਲੈ ਬਸ,
ਨਾ ਇੱਥੇ ਨਹੀਂ, ਇੱਥੇ ਨਹੀਂ ਚੜਦੇ ਹੈਗੇ। ਨਾ ਫਿਰ ਫਿਰ ਚੁੱਪ ਚੁੱਪ ਕਰ ਜੀਏ।
ਪੁੱਛ ਲੈ, ਪੁੱਛ ਲੈ, ਪੁੱਛ ਲੈ ਬਸ।
ਨਾ ਇੱਥੇ ਨਹੀਂ, ਇੱਥੇ ਨਹੀਂ ਚੜਦੇ ਹੈਗੇ।
ਬਸ ਤੈਨੂੰ ਕਹਿਤਾ ਜੋ।
ਇੱਥੇ ਮੈਂ ਤਾਂ ਕਦੋਂ ਕਹਾਂ ਲੈ ਜੂ ਉਹਨਾਂ ਬਾਈਆਂ ਨੂੰ, ਇੱਥੇ ਮੈਂ ਲੈ ਜੂ ਤਾਂ ਕਦੋਂ ਕਿੰਨਾ।
ਹੂੰ
ਮੈਨੂੰ ਸੁਣ ਗਿਆ ਵੀ ਕੀ ਕਹਿੰਦਾ।
ਹਾਂ ਹਾਂ
ਲੈ ਉਹਨੂੰ ਸੁਣ ਕੇ ਤਰਸੇਮ ਨੂੰ ਬਸ, ਇਹਨੂੰ ਕਹਿਤਾ ਤਰਸੇਮ ਬਸ। ਇਹ ਕਹਿੰਦਾ ਇੱਕੋ ਹੀ ਦੱਸ ਦੇ ਬਾਈ, ਇੱਕੋ ਹੀ ਦੱਸਦਾ ਇਹਨੂੰ ਹੁਣ ਵੀ ਦਿਲ ਕਰਦਾ ਚਾਚਾ ਲੈ ਜਾ, ਨਹੀਂ ਤੇ ਬਸ ਕੋਈ ਗੱਲ ਨੀ, ਛੱਡ ਦੇ ਚਾਚਾ ਯਾਰ, ਦਿਖਾ ਲਾ ਮੰਡੀ 'ਚ।
ਨਾ
ਹਜ਼ਾਰ ਖੰਡ ਨਾਲ ਦੇਣਾ ਤਾਂ ਅਸੀਂ ਕਢਾ ਲੈਣੇ ਆ ਬੰਦੇ।
ਨਹੀਂ ਤਰਸੇਮ ਬਾਈ ਯਾਰ, ਆਪਾਂ ਇਹਨੂੰ
ਹਾਂ, ਫਿਰ ਫਿਰ ਰੋਕ ਲੈਣੇ ਯਾਰ।
ਫੇਰ ਤਾਂ ਇਹ ਭੱਜਦੇ ਨਹੀਂਗੇ।
ਇਹ ਇਹ ਕਹਿੰਦਾ ਇੱਕ ਗੱਲ ਹੀ ਕਹਿ ਦੇ, ਮੈਨੂੰ ਇੱਕੋ ਹੀ ਕਹਤੀ ਯਾਰ ਤਰਸੇਮ।
ਨਹੀਂ ਇੱਕੋ
ਨਹੀਂ ਯਾਰ,
ਲੈ ਯਾਰ ਤਰਸੇਮ, ਹੁਣ ਮੇਰੀ ਇੱਕ ਹੋਈ ਨਹੀਂ ਹਲੇ, ਮੈਂ ਦਸ ਹਜ਼ਾਰ ਛੱਡਤਾ ਯਾਰ ਤੁਹਾਨੂੰ।
ਉਹ ਮੈਂ ਤਾਂ ਕਿੱਦਾਂ ਵੀਹ ਤੋਂ ਹਾਂ ਪੱਚੀ,
ਤੂੰ ਤਾਂ ਪੰਦਰਾਂ ਲਾ ਕੇ ਕਹਿੰਦੀ ਮੈਂ ਪੈਂਤੀ ਤੇ ਚੜ ਗਿਆ, ਤੇਰਾ ਕੀ ਆ?
ਮੇਰਾ ਹੈ ਹੀ ਨਹੀਂ।
ਅਸੀਂ ਵੀ ਪੈਸੇ ਲਾਏ ਹੋਏ ਨੇ ਤੇ ਗੁਰੂ, ਅਸੀਂ ਵੀ ਪੈਸੇ ਲਾ ਕੇ ਲੈ ਕੇ ਆਂਦਾ, ਸਾਡੇ ਕਿਹੜਾ ਘਰ ਜੰਮਿਆ ਇਹ?
ਨਾ ਮੇਰਾ ਹੈ ਹੀ ਨਹੀਂ
ਤੇਰਾ ਸਾਰੀ ਮੰਡੀ ਤੇਰੀ ਆ, ਅਸੀਂ ਕਿਤੇ ਕਹਿਣੇ ਆ? ਮੈਂ ਤਾਂ ਕਹਿਣ ਦੀ ਗੱਲ ਆ ਤੇਰੀ ਵੀ ਕੋਈ ਘਾਟਦਾ ਨਹੀਂ।
ਹੈ ਯਾਰ।
ਕਰਦੇ ਕੇ ਹਿਸਾਬ ਨਾਲ ਕੀ ਕਹਤਾ ਹੁਣ ਤੈਂ?
ਹਿਸਾਬ ਨਾਲ ਇਹ ਮੰਨਦਾ ਨਹੀਂ ਯਾਰ। ਮੈਂ ਤਾਂ ਭਰਾ ਮੈਨੂੰ ਕਿਹਾ ਮਹਾ ਜੇ ਹਜ਼ਾਰ ਦੋ ਹਜ਼ਾਰ ਦਾ ਫਰਕ ਕੱਢ ਦਿੰਦਾ, ਇਹ ਤੂੰ ਗਾਂ ਦਾ ਵੀ ਗੁੰਜਾਇਸ਼ ਪੈਂਦੀ ਨਹੀਂ।
ਹਾਂ, ਹੁਣ ਇਹ ਕੀ ਕਹਦਾ ਗਾ?
ਇਹ ਕਹਿੰਦਾ ਪੈਂਤੀ ਹਜ਼ਾਰ ਲਾਈਓ,
ਤੈਂ ਕੀ ਕਹਿੰਦਾ?
ਇਹ ਕਹਿੰਦਾ ਮੈਨੂੰ ਇੱਕ ਦਾ ਦੇ, ਮੈਂ ਚਾਲੀ ਕਾ ਅਠੱਤੀ ਕਹਤਾ, ਮੈਨੂੰ ਪੈਂਤੀ ਹਜ਼ਾਰ ਦਾ ਕਹਤਾ ਬਸ।
ਤੈਂ ਕੀ ਕਹਿੰਦਾ? ਤੈਂ ਕੀ ਕਹਿੰਦਾ?
ਹੋਰ ਦਾ ਹਜ਼ਾਰ ਦੀ ਆ।
ਉਹ ਮੈਂ ਆਵਾਂ ਨਹੀਂ ਸੌਦਾ ਹੁੰਦਾ।
ਆ ਜਾਓ ਜੀ ਬਾਬਾ ਜੀ, ਤੁਸੀਂ ਆ ਜਾਓ।
ਲੈ ਕਰ ਨਜੀਰ ਦਈ ਨਾ ਦਈ। ਆ ਚਾਚਾ ਫੜਾ ਪੈਸਾ
ਆ ਚਾਚੇ ਦੀ ਥਾਪੀ ਐਵੇਂ ਹੀ ਆ, ਕੰਮ ਨਹੀਂ ਕਰਦੀ।
ਲੈ ਲੈ ਫੜ, ਲੈ ਫੜ।
ਬੋਲੋ ਜੀ ਬੋਲੋ।
ਪੂਰੇ ਬੱਤੀ ਦਾ
ਉਹ ਤਾਂ ਪਹਿਲਾਂ ਹੀ ਕਹਤਾ ਯਾਰ ਇਹਨੇ ਬੱਤੀ ਹਜ਼ਾਰ, ਦੋ ਉੱਪਰ, ਦੋ ਉੱਪਰ।
ਕਿੰਨਾ? ਇੱਕ ਹਜ਼ਾਰ ਦਾ
ਦੋ ਪਾਤਾ ਮੈਂ ਤਾਂ।
ਨਾ ਨਾ ਯਾਰ, ਬਸ ਬਾਈ ਬਾਪ।
ਬਸ ਫਿਰ ਫੇਰ ਨਹੀਂ, ਫੇਰ ਤਾਂ ਸ਼ਰਾ ਲਾਦਾ ਫੇਰ ਤਾਂ ਲੈ ਬਸ ਫੇਰ ਤਾਂ ਯਾਰ ਫੇਰ
ਦੇ ਦੂਗਾ ਜਦੋਂ ਮਰਜੀ ਆ ਕੇ ਦੇ ਦੂਗਾ। ਜਾ ਉਹ ਬਾਈ ਨੇ
ਦੇ ਦੇ
ਉਹ ਬਾਈ ਕੀ ਹੋ ਗਿਆ
ਕਹਿਣ ਤੇ ਫੁੱਲ ਚੜਾ ਦੇ, ਜੇ
ਦੇ ਦੇ
ਬੱਤੀ ਹਜ਼ਾਰ ਰੁਪਏ ਲਾਦਾ ਬਈ,
ਬੱਤੀ ਦਾ ਦਿੰਦਾ ਤਾਂ ਲੈ ਲਾ, ਨਹੀਂ ਨਿਭਾ।
ਹੈ?
ਬੱਤੀ ਹਜ਼ਾਰ।
ਬਾਬਾ ਜੀ ਪੈਂਤੀ ਕਹਤਾ ਮੈਨੇ।
ਬਾਬਾ।
ਇਹ ਸਭ ਮੈਂ ਨਾ ਮਰੂ ਮੈਂ।
ਗੱਲ ਸੁਣੋ, ਦੇ ਦਈਦਾ ਹੁੰਦਾ ਪੈਨੂੰ ਪੜਨ ਨਹੀਂ ਲਾਉਣਾ ਵੀ ਯੂਨੀਵਰਸਿਟੀ ਚ ਲੈ ਕੇ ਜਾਣਾ।
ਇਹ ਵਿਚਾਰੇ ਉਹ ਵਿਚਾਰਾ ਇਹਨੇ ਗਿਆਨੀ ਨੇ ਬੱਕਰਾ ਰੱਖਣਾ ਯਾਰ।
ਉਹ ਬਾਈ ਨੇ ਅਸੀਂ ਫੁੱਲ ਚੜਾਤੇ
ਸਿੱਧੀ ਗੱਲ ਆ।
ਹਾਂ ਕੋਈ ਨਾ ਬਾਬਾ,
ਓ ਬਾਈ ਇੱਧਰ ਆ, ਕੌਣ ਲੈਂਦਾ ਭਰਾ ਮੇਰਾ? ਇੱਧਰ ਆ, ਇੱਧਰ ਆ।
ਆਹ ਦੇ ਇਹ ਲੈਂਦਾ
ਮੈਂ ਨਾ ਕੋਈ ਦਲਾਲੀ ਲੈਣੀ, ਦਲਾਲੀ ਇਹੀ ਲਊਗਾ, ਮਿਹਨਤ ਕਰਦਾ, ਸਿੱਧੀ ਗੱਲ ਆ। ਤੁਸੀਂ ਲੈਣੇ ਹੋ ਬੱਚਾ?
ਹਾਂ ਜੀ,
ਹਾਂਜੀ,
ਕੀ ਲਾਇਆ ਤੁਸੀਂ?
ਬੱਤੀ ਕਰਤਾ ਬਾਬਾ ਜੀ,
ਬੱਤੀ ਲਾਤਾ,
ਉਹਨੇ ਕੀਤਾ,
ਤੈ ਕੀ ਲਾ
ਮੈਂ ਨਾ ਪੈਂਤੀ ਕਹਤਾ ਜੀ ਲਾਸਟ।
ਉਹਨੇ ਕੀਤਾ।
ਮੈਂ ਕਰਤਾ ਬੱਤੀ।
ਲੈ ਪੈਂਤੀ ਲੜ ਗਿਆ ਹੁਣ।
ਫੜਾ ਬੱਤੀ ਦਾ ਓਏ, ਜੇ ਕਰਤਾ ਤਾਂ
ਨਾ ਬਾਬਾ ਜੀ ਨਹੀਂ, ਆ ਨਹੀਂ ਯਾਰ,
ਹਰੇ ਇਹ
ਛੱਡ ਓਏ। ਓਏ ਮੰਨ ਲਿਆ
ਉਹ ਬਾਬਾ ਨਹੀਂ ਲੈ।
ਮੈਂ ਤੇ ਮਰ ਗਿਆ
ਕਰ।
ਲੈ ਬਾਬਾ ਕਹਿੰਦਾ ਮੈਂ ਸੌਦਾ ਕਰਾਉਣ ਆ ਕੇ ਕਹਿੰਦਾ ਫੜਾ।
ਉਹ ਛੱਡਤਾ ਦੇਖੋ, ਕਹੂੰਗਾ ਹੀ ਤੇਰੇ ਹੱਕ 'ਚ ਭੈਣ।
ਨਹੀਂ ਬਾਬਾ ਯਾਰ ਮੈਂ ਹਾਂ ਹਾਂ
ਆ ਲੈ ਬਾਈ ਫੜ ਰੱਸਾ। ਉਹ ਫੜੋ ਪੁੱਤ ਫੜਾ, ਘਾਟਾ ਵਾ ਤੇ ਤੇਤੀ ਦਾ ਹੋ ਗਿਆ, ਫੜ ਬੱਚਾ ਲੈ ਜਾ, ਖੁਸ਼ ਹੋ ਕੇ ਲਿਆ।
ਚਾ ਬਸ ਖੁਸ਼ ਆ।
ਉਹ ਨਹੀਂ ਨਹੀਂ ਨਹੀਂ, ਉਹ ਬਾਬਾ ਨਾ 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 ਨਾ, ਨਹੀਂ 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 ਯਾਰ, ਨਹੀਂ ਨਹੀਂ ਬਾਬਾ,
ਆ ਫੜ ਹਜ਼ਾਰ ਰੁਪਈਆ ਮੈਂ ਦਿੰਨਾ, ਉਹ ਖੁਸ਼ ਹੋ ਕੇ ਲੈ ਜਾ ਤੂੰ।
ਆ ਕੋਈ ਨਾ ਸਰਦਾਰ ਸਾਹਿਬ,
ਬਾਬਾ ਮੇਰੀ ਤਾਂ ਸੁਣ ਲਾ,
ਬਾਬਾ ਪਹਿਲਾਂ ਹੀ ਹੈ।
ਇਹ ਬਾਬਾ ਜੀ ਇਹਦੀ ਕਹਿਣ ਤੇ ਆ, ਬਾਬਾ ਜੀ
ਹੁਣ ਨਾ ਮੋੜੋ, ਹੁਣ ਨਾ ਮੋੜੋ, ਫੜੋ ਫੜੋ
ਆ ਲੈ ਫੜ ਹਜ਼ਾਰ, ਖੁਸ਼
ਦੇ ਕਹਿਣ ਤੇ ਆ।
ਬਸ
ਹੋ ਕੇ ਲਿਆ ਤੂੰ, ਮੈਨੂੰ ਨਾ ਦਈ। ਜੇ ਚੰਗਾ ਨਿਕਲੂ ਤਾਂ ਮੋੜਦੀ ਨਹੀਂ, ਰੱਖ ਲਈ।
ਨਹੀਂ ਨਹੀਂ ਬਾਬਾ, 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 ਹਜ਼ਾਰਾਂ ਨਾਲ ਨਹੀਂ।
ਹਾਂ
ਚੱਲ ਰੱਖ।
ਇਹ ਕੋਈ ਦਲਾਲੀ ਫਲਾਣੀ ਦਾ ਕਰਕੇ ਨਹੀਂ, ਤੈਨੂੰ ਵਧੀਆ ਜਾਨਵਰ ਕਰਕੇ ਕਿਹਾ ਲੈ ਜਾ,
ਉਹ ਬਸ ਠੀਕ ਆ, ਠੀਕ ਆ, ਠੀਕ ਆ, ਕੋਈ ਨਹੀਂ, ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ ਵੀ ਚੀਜ਼ ਹੈ ਇਹ, ਯਾਦ ਕਰੇਗਾ ਬਾਪੂ ਕੋਈ।
ਵਧੀਆ ਜਾਨਵਰ ਕਰਕੇ ਕਿਹਾ ਤੈਨੂੰ, ਲੈ ਜਾ।
ਕੱਚਾ ਮੱਥਾ ਹੈ,
ਚਲੋ, ਪੈਸੇ
ਹਾਂ ਦਿਓ ਪੈਸੇ ਯਾਰ।
ਕੋਈ ਗੱਲ ਨਹੀਂ।
ਸਾਡੇ ਕੋਲ ਹੈ ਨਹੀਂ ਗੇ ਇੰਨੇ।
ਚੱਲ ਕੋਈ ਨਹੀਂ, ਬਾਅਦ ਚ ਦੇ ਦੀ।
ਕੋਈ ਨਹੀਂ, ਗੂਗਲ ਪੇ ਕਰ ਦੇ ਯਾਰ, ਕੋਈ ਮਸਲਾ ਨਹੀਂ, ਗੂਗਲ ਪੇ।
ਗੂਗਲ ਪੇ ਕਰ ਦੇਣੇ।
ਇਹਨੂੰ ਬੰਦ ਦੇ, ਬੰਦ ਦੇ ਨਾ
ਦੰਦ ਕਿੰਨੇ ਹੈਗਾ
ਲੈ ਚਾਰ ਦੰਦ ਹੋਇਆ ਬਾਈ ਵਾਲੇ ਤਰਸੇਮੇ।
ਬੰਦ ਸੀ ਚਾਰ।
ਤੁਸੀਂ ਜਾਣਾ ਕਿੱਧਰ ਦੀ ਆ?
ਇਹਦਾ? ਮਲੇਰਕੋਟਲੇ ਵਾਲੇ ਨੇ।
ਮਲੇਰਕੋਟਲਾ ਜੀ ਰੈਕੋਰਡ ਹੋ ਕੇ ਜਾਵਾਂਗੇ ਹਲਵਾਰਾ।
ਕਿੱਧਰ ਦੀ ਜਾਓਗੇ?
ਤੁਸੀਂ ਕਿਹੜਾ ਪਿੰਡ ਅੰਕਲ ਤੁਹਾਡਾ?
ਜੋਧਰ।
ਇਹ ਕਿੱਧਰ ਪਿੰਡ ਆ? ਬਾਕੀ ਤੁਸੀਂ ਫੇਸ ਕੁਆਲਿਟੀ ਆਪ ਹੀ ਦੇਖ ਸਕਦੇ ਹੋ ਬਾਈ।
ਚੀਜ਼ ਸੋਹਣੀ ਹੈ ਵੀਰੇ ਨਾ, ਕਿਆ ਬਾਤ, ਸੋਹਣੀ ਚੀਜ਼ ਹੈ ਜੀ।